ਸਤਿ ਸ੍ਰੀ ਅਕਾਲ ਸਾਰਿਆਂ ਨੂੰ। Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਫਿਜ਼ੀਕਲ ਪ੍ਰੋਬਲਮਸ, ਸਰੀਰਕ ਸਮੱਸਿਆਵਾਂ। ਮੇਰੇ ਬੁੱਲ੍ਹ ਫਟੇ ਹੋਏ ਹਨ। My lips are chapped. ਮੇਰੀ ਗਰਦਨ ਆਕੜ ਗਈ ਹੈ। My neck is stiff. ਮੈਨੂੰ ਮਤਲੀ ਜਾਂ ਉਲਟੀ ਵਾਂਗ ਮਹਿਸੂਸ ਹੁੰਦੀ ਹੈ। I feel nausea. ਮੈਨੂੰ ਛਾਤੀ ਵਿੱਚ ਦਰਦ ਹੈ। I have a chest pain. ਮੇਰੀਆਂ ਅੱਖਾਂ ਜਲ ਰਹੀਆਂ ਹਨ। My eyes are burning. ਮੇਰਾ ਸਰੀਰ ਕੰਬ ਰਿਹਾ ਹੈ। My body is trembling. ਮੈਨੂੰ ਪੇਟ ਦਰਦ ਹੈ। I have a stomach ache. ਕੱਲ੍ਹ ਮੇਰਾ ਸਿਰ ਦਰਦ ਸੀ। I had a headache yesterday.